ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ਅਣਖ ਦੇ ਨਾਲ ਮਾਲਵਾ ਵਿੱਚ ਜ਼ਿਲ੍ਹਾ ਬਰਨਾਲਾ ਦੇ ਪਿੰਡ ਖੜੇ ਆ ਅਮਲ ਸਿੰਘ ਵਾਲਾ, ਜੋ ਕਿ ਹਮੀਦੀ ਰੋਡ ਉੱਤੇ ਪਿੰਡ ਹੈਗਾ। ਇੱਥੇ ਇੱਥੇ ਬਾਈਆਂ ਨੇ ਪੰਜਾਬ ਫੂਡ ਹੱਬ ਕਰਿਆ, ਜੋ ਕਿ ਬਾ ਕਮਾਲ ਆ ਯਾਰ, ਦੇਖਣ ਯੋਗ ਆ, ਬਹੁਤ ਸਫਾਈ ਹੈ। ਤੇ ਅੱਜ ਪਹਿਲਾ ਦਿਨ ਆ ਬਾਈਆਂ ਦਾ ਇੱਥੇ ਸਟਾਰਟਿੰਗ ਆ, ਤੇ ਆਪਾਂ ਸਾਰੀ ਬਾਈ ਨਾਲ ਗੱਲਬਾਤ ਕਰਦੇ ਆ ਵੀ ਕਿੱਥੋਂ ਤੁਸੀਂ ਟ੍ਰੇਨਿੰਗ ਲੈਤੀ, ਕੀ ਕੁਝ ਬਣਾ ਰਹੇ ਹੋਗੇ, ਸਾਰਾ ਕੁਝ ਗੱਲਬਾਤ ਕਰਦੇ ਆ। ਬਣੇ ਰਹੋ ਐਂਡ ਤੱਕ। ਤੇ ਇਹਨੇ ਤੁਸੀਂ ਬਾਹਰੋਂ ਕੈਮਰਾ ਮਾਰਦੇ ਹੋ ਹਨਾ, ਦਿਖਾ ਦਿੰਦੇ ਆਪਾਂ ਬਾਈ ਹੋਰਾਂ ਨੇ ਵੀ ਲੁੱਕ। ਪਹਿਲਾਂ ਗੰਨੇ ਦੇ ਜੂਸ ਤੋਂ ਸਟਾਰਟਿੰਗ ਕੀਤੀ ਸੀ ਇਹਨਾਂ ਨੇ, ਤੇ ਉਹ ਤੋਂ ਲੈ ਕੇ ਅੱਜ ਤੱਕ ਜਿਹੜਾ ਇਹ ਤਾਮਜਾਮ ਇਹਨਾਂ ਨੇ ਖੜਾ ਕੀਤਾ ਹੈਗਾ ਸਾਰਾ ਤੁਹਾਡੇ ਸਾਹਮਣੇ ਦੋਸਤੋ। ਹਾਂ, ਆਹ ਦੇਖੋ, ਅੰਦਰ ਵੀ ਕੈਮਰਾ ਮਾਰ ਦਿਓ ਭੁੱਲਰ ਸਾਹਿਬ, ਥੋੜਾ ਜਿਹਾ ਅੰਦਰ ਮਾਰੋ ਕੈਮਰਾ, ਦੇਖੋ ਵੀ ਬਾਹ ਕਮਾਲ ਆ ਯਾਰ ਹਨਾ। ਕਈ ਵਾਰੀ ਕੋਈ ਸ਼ੌਕੀਨ ਭਰਾ ਹੁੰਦੇ ਆ ਵੀ ਯਾਰ ਬਾਹਰ ਬੈਠਣਾ, ਤੇ ਬਾਹਰ ਵੀ ਇਹਨਾਂ ਨੇ ਮਤਲਬ ਕਿ ਵਾਕਈ ਪਤਾ ਲੱਗਦਾ ਵੀ ਕੀ ਚੀਜ਼ ਬਣਾਈ ਵੀ ਹੈ ਹਨਾ।
ਕੁੱਲ ਮਿਲਾ ਕੇ ਸੈਟਅਪ ਆ ਇਹਦਾ।
ਬਹੁਤ ਵਧੀਆ ਸੈਟਅਪ ਲਾਇਆ ਹੋਇਆ ਹੈਗਾ, ਹਮੀਦੀ ਰੋਡ ਉੱਤੇ ਬਣਾਇਆ ਹੋਇਆ ਬਾਈਆਂ ਨੇ, ਪਿੰਡ ਆ ਆਮਲਾ ਸਿੰਘ ਵਾਲਾ।
ਆਇਓ ਗੱਲਬਾਤ ਕਰਾਉਣੇ ਆ। ਬਾਈ ਨੇ ਇੱਕ ਆਪਣਾ ਪੰਜਾਬੀ ਬੰਦਾ ਹੈ ਤੇ ਕੰਮ ਸਟਾਰਟ ਕੀਤਾ, ਹੰਬਲਾ ਮਾਰ ਗਿਆ, ਆਪਾਂ ਪੰਜਾਬੀਆਂ ਨੂੰ ਅੱਗੇ ਲੈ ਕੇ ਆਈਏ ਨਾ। ਬਹੁਤ ਸੋਹਣਾ ਸੈਟਅਪ ਲਾਇਆ ਹੈ ਤੇ ਬਾਈ ਦਾ ਸਾਥ ਦਿਓ ਵੱਧ ਤੋਂ ਵੱਧ ਇੱਥੇ ਆ ਕੇ। ਆਇਓ ਗੱਲਬਾਤ ਕਰਦੇ ਹਾਂ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਅਣਖ ਚੈਨਲ ਤੇ ਸਵਾਗਤ ਆ ਬਾਈ ਤੁਹਾਡਾ ਬਹੁਤ ਬਹੁਤ।
ਇੱਕ
ਹਾਂਜੀ, ਤੇ ਆਪਣਾ ਨਾਮ ਤੇ ਤੁਹਾਡਾ ਅਹ, ਜਿਹੜਾ ਤੁਸੀਂ ਅੱਜ ਇਹ ਸ਼ੌਪ ਖੋਲੀ ਹੈ ਤੇ ਰੋਡ?
ਪਿੰਡ ਅਮਲਾ ਸਿੰਘ ਵਾਲਾ ਜੀ, ਹਾਈਵੇ ਰੋਡ ਹੈ ਹਮੀਦੀ ਵਾਲਾ, ਮਲੇਰਕੋਟਲੇ ਰੋਡ ਤੇ ਲਿੰਕ ਹੈ ਜੀ।
ਹਾਂਜੀ,
ਇੱਥੇ ਆਪਾਂ ਫਾਸਟ ਫੂਡ ਦਾ ਨਵਾਂ ਕੰਮ ਸ਼ੁਰੂ ਕਰਿਆ ਜੀ। ਇੱਥੇ ਬਰਗਰ, ਸੈਂਡਵਿਚ, ਫਰਾਈਸ, ਬੋਲਸ ਵਗੈਰਾ ਬਣਦੇ ਨੇ ਜੀ। ਕੌਫੀ ਵੀ ਆ, ਕੋਲਡ ਵੀ ਆ, ਹੌਟ ਵੀ ਆ ਤੇ ਸ਼ੇਕ ਵਗੈਰਾ ਅਵੇਲੇਬਲ ਨੇ ਤੇ ਮੌਕਟੇਲ ਵਗੈਰਾ ਵੀ ਨੇ।
ਤੇ ਪਹਿਲਾਂ ਤੁਸੀਂ ਸਟਾਰਟਿੰਗ ਕਿਹੜੇ ਕੰਮ ਤੋਂ ਕਰੀ ਸੀ?
ਸਟਾਰਟਿੰਗ ਪਹਿਲਾਂ ਆਪਾਂ ਇਕੱਲਾ ਜੂਸ ਦਾ, ਗੰਨੇ ਦਾ ਸਟਾਰਟਿੰਗ ਕਰਿਆ ਸੀਗਾ ਹੌਲੀ ਹੌਲੀ।
ਅੱਛਾ, ਗੰਨੇ ਤੋਂ।
ਹਾਂ, ਗੰਨੇ ਤੋਂ ਸਟਾਰਟਿੰਗ ਕਰਿਆ ਸੀ, ਹੌਲੀ ਹੌਲੀ ਆਪਣੀ ਵੱਧਦਾ ਰਿਹਾ ਕੰਮ, ਆਪਾਂ ਇਹ ਕਰ ਲਿਆ।
ਅੱਛਾ, ਤੇ ਜੇ ਆਪਾਂ ਗੱਲ ਕਰੀਏ ਗੰਨੇ ਦੀ ਹਨਾ, ਗੰਨਾ ਤੁਸੀਂ ਫਿਰ ਬਾਹਰੋਂ ਮਾਰਕੀਟ ਚ ਲੈਂਦੇ ਸੀ ਕਿ ਆਪਦਾ ਤਿਆਰ ਕੀਤਾ?
ਹਾਂਜੀ, ਪਹਿਲਾਂ ਆਪਾਂ ਮਾਰਕੀਟ ਚ ਲੈਂਦੇ, ਪਰ ਹੁਣ ਆਪਾਂ ਆਪਦਾ ਆਪ ਹੀ ਆ ਕੋਲੇ ਲਗਾ ਲਿਆ ਜੀ, ਪੀਲਾ ਵਾਹਨ ਦਾ ਗੰਨੇ ਦਾ ਕਰ ਲਿਆ ਜੀ ਬਸ, ਵੀ ਹੁਣ ਆਪਦੇ ਆਪ ਹੀ ਖੁਦ ਹੀ ਬਣਾ ਕੇ ਕਰ ਰਹੇ ਹਾਂ ਜੀ।
ਅੱਛਾ, ਜੋ ਅੱਛਾ, ਹਾਂ ਹਾਂ, ਅੱਛਾ, ਵੀ ਸਭ ਤੋਂ ਵਧੀਆ ਗੱਲ ਆ ਜਿਹੜੀ ਇਹ, ਅੱਛਾ, ਮਾਰਕੀਟ 'ਚ ਲੈਣ ਦੀ ਲੋੜ ਨਹੀਂ।
ਮਾਰਕੀਟ ਤੋਂ ਨਹੀਂ ਆਪਾਂ ਕੁਝ ਵੀ ਲੈ ਰਹੇ, ਆਪਾਂ ਸਭ ਕੁਝ ਹੈਂਡ ਵਰਕ ਹੀ ਆਪਦੇ, ਹਾਂ, ਆਪਾਂ ਸਭ ਕੁਝ ਹੈਂਡ ਵਰਕ ਹੀ ਕਰ ਰਹੇ ਹਾਂ।
ਠੀਕ ਆ ਜੀ, ਆਪਾਂ ਗੰਨਾ ਦੇਖਦੇ ਹਾਂ, ਗੰਨਾ ਵੀ ਤੁਸੀਂ ਆਪਦਾ ਲਾ ਰਹੇ ਹੋਗੇ ਹਨਾ?
ਹਾਂ ਹਾਂਜੀ, ਸਾਰਾ ਕੁਝ ਟੋਟਲੀ ਆਪਦਾ ਕਰ ਰਹੇ ਹਾਂ।
ਹਾਂ, ਅੱਛਾ, ਗੰਨਾ ਵੀ ਤੁਸੀਂ ਆਪਦਾ ਲਾਇਆ ਤੇ ਪਹਿਲਾਂ ਗੰਨੇ ਤੋਂ ਸਟਾਰਟ ਕਰਿਆ ਸੀ ਤੁਸੀਂ ਹਨਾ?
ਹਾਂ, ਪਹਿਲਾਂ ਗੰਨੇ ਤੋਂ ਸਟਾਰਟਿੰਗ ਕਰੀ, ਪਹਿਲਾਂ ਜਦੋਂ ਸਟਾਰਟਿੰਗ ਕਰਿਆ ਸੀ ਪਹਿਲਾਂ ਵੀ ਮੁੱਲ ਲੈਤਾ ਸੀ, ਪਰ ਉਸ ਤੋਂ ਬਾਅਦ ਅਸੀਂ ਆਪਦਾ ਸਾਰਾ ਕੁਝ ਆਪ ਹੀ ਰੈਡੀ ਕਰ ਲਿਆ।
ਹਾਂ, ਅੱਛਾ, ਕੈਮਰਾ ਮਾਰਦੇ ਵੀ ਇੱਧਰ ਗੰਨਾ ਵੀ ਬਾਈਆਂ ਨੇ ਆਪ ਲਾਇਆ ਵਿਆ, ਕੋਈ ਐ ਨਹੀਂ ਵੀ ਕੋਈ ਬਾਹਰੋਂ ਗੰਨਾ ਆਉਂਦਾ ਹੋਵੇ, ਆਪਦਾ ਘਰ ਦਾ ਗੰਨਾ ਤਿਆਰ ਕਰਕੇ ਹੀ ਸਾਫ਼ ਤੇ ਸ਼ੁੱਧ ਜੂਸ ਤਿਆਰ ਕਰਿਆ ਜਾਂਦਾ ਨਾ ਗੰਨੇ ਦਾ।
ਹਾਂਜੀ, ਕੋਈ ਵੀ ਕੈਮੀਕਲ ਕੋਈ ਇੱਦਾਂ ਬਾਹਰੋਂ ਕੁਛ ਵੀ ਨਹੀਂ ਤਿਆਰ ਕਰ ਰਹੇ, ਸਾਰਾ ਕੁਝ ਆਪਦਾ ਘਰ ਦਾ ਹੀ ਸਾਰਾ ਕੁਝ ਰੈਡੀ ਕਰ ਰਹੇ ਹਾਂ।
ਅੱਛਾ, ਹੁਣ ਆਪਾਂ ਤੁਹਾਡਾ ਅੰਦਰਲਾ ਵੀ ਸੈਟਅਪ ਦੇਖਦੇ ਹਾਂ ਨਾ।
ਹਾਂਜੀ,
ਆਜੋ। ਤੇ ਬਾਈ ਤੁਹਾਡੇ ਦਿਮਾਗ 'ਚ ਇਸ ਰੋਡ ਦੇ ਉੱਤੇ ਸੈਟਅਪ ਜਿਹਾ ਲਾ ਲਿਆ ਹਨਾ, ਮਤਲਬ ਕਿ ਤੁਹਾਡੇ ਦਿਮਾਗ 'ਚ ਕਿੱਦਾਂ ਆਇਆ ਇਹ?
ਹਾਂਜੀ, ਵੀ ਇਦਾਂ ਵੀ ਕੁਛ ਵੱਖਰਾ ਜਿਹਾ ਕਰਨ ਦੀ ਪਲੈਨਿੰਗ ਸੀ ਵੀ ਹਾਂ ਵੀ ਸਾਰਿਆਂ ਤੋਂ ਅਲੱਗ ਜੇ ਕਰੀਏ, ਵੀ ਪੱਕੇ ਦਾ ਹਰੇਕ ਹੀ ਸਾਰੇ ਹੀ ਬਣਾਉਂਦੇ ਆ, ਵੀ ਬਾਂਸਾਂ ਦਾ ਬਣਾ ਕੇ ਅਸੀਂ ਵੀ ਅੱਡ ਜੇ ਪੇਂਡੂ ਜੀ ਲੋਕੀ ਅਲੱਗ ਜੀ ਦਿਖਾਇਆ ਸੀ ਵੀ ਸਾਰਾ ਕੁਝ ਅਲੱਗ ਜੀ ਹੋ ਜਾਏਗਾ, ਵੀ ਉਦਾਂ ਦਾ ਸਾਰੀ ਉਦਾਂ ਦਾ ਬਣਾ ਹੀ ਰਹੇ ਨੇ, ਆਪਾਂ ਆਪਦਾ ਵੱਖਰਾ ਜਿਹਾ ਕਰਕੇ ਟਰਾਈ ਕਰਿਆ ਗਾ।
ਹਾਂ ਹਾਂ ਅੱਛਾ, ਆਜੋ। ਅੱਛਾ, ਹਾਂ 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 ਤੇ ਤੁਹਾਡੀ ਸਟੱਡੀ ਦੀ ਜੇ ਆਪਾਂ ਗੱਲ ਕਰੀਏ,
ਸਟੱਡੀ ਤਾਂ ਆਪਣੀ ਪਲੱਸ ਟੂ ਹੈ ਜੀ।
ਅੱਛਾ, ਪਲੱਸ ਟੂ ਤੋਂ ਬਾਅਦ ਤੁਸੀਂ ਇਹ ਕੰਮ 'ਚ ਪੈ ਗਏ ਹਨਾ।
ਹਾਂਜੀ ਹਾਂ, ਅੱਠ।
ਯਾਰ ਵਧੀਆ, ਤੁਸੀਂ ਪਲੱਸ ਟੂ ਤੋਂ ਬਾਅਦ 'ਚ ਪਏ ਆ। ਲੋਕ ਕੈਨੇਡਾ ਅਮਰੀਕਾ ਨੂੰ ਭੱਜਦੇ ਆ ਪਲੱਸ ਟੂ ਤੋਂ ਬਾਅਦ ਹਨਾ, ਤੁਸੀਂ ਪੰਜਾਬ ਨੂੰ, ਆਪਦੇ ਪਿੰਡ ਨੂੰ ਪਹਿਲ ਦਿੱਤੀ ਹੈ ਨਾ।
ਹਾਂਜੀ ਹਾਂਜੀ
ਆਜੋ ਹੁਣ ਆਪਾਂ ਅੰਦਰ ਚੱਲਦੇ ਹਾਂ, ਤੁਹਾਡਾ ਅੰਦਰਲਾ ਵੀ ਸੈਟਅਪ ਦੇਖਦੇ ਹਾਂ।
ਹਾਂਜੀ ਹਾਂਜੀ, ਆਪਣਾ ਬਾ- ਬਾਕੀ ਐਕਸਪੀਰੀਅੰਸ ਹੈ ਜੀ ਫਾਸਟ ਫੂਡ ਦਾ, ਅੱਠ ਸਾਲ ਦਾ ਉਹ ਐਕਸਪੀਰੀਅੰਸ ਹੈਗਾ ਗਾ, ਆਪਣਾ ਅੰਦਰ ਲਗਾਇਆ ਹੋਇਆ ਹੈਗਾ।
ਅੱਛਾ ਅੱਛਾ, ਉਹ ਜਿਹੜਾ ਤੁਹਾਡੇ ਸਰਟੀਫਿਕੇਟ ਲੱਗਿਆ ਅੰਦਰ।
ਹਾਂਜੀ
ਤੇ ਜਿਹੜਾ ਤੁਸੀਂ ਐਕਸਪੀਰੀਅੰਸ ਦੀ ਗੱਲ ਕੀਤੀ ਆ, ਅੱਠ ਸਾਲ ਤੁਸੀਂ ਐਕਸਪੀਰੀਅੰਸ ਲੈਤਾ ਪਹਿਲਾਂ ਇਹ ਸਾਰਾ, ਮਤਲਬ ਕਿ ਜਿਹੜਾ ਫੂਡ ਦਾ ਬਣਦਾ ਕਰਦਾ ਹਨਾ।
ਹਾਂਜੀ ਹਾਂਜੀ ਹਾਂਜੀ
ਅੱਛਾ, ਵਾਹ, ਬਹੁਤ ਵਧੀਆ।
ਹਾਂ, ਆਪਣਾ ਐਕਸਪੀਰੀਅੰਸ ਰਹਿਤਾ ਹੈ।
ਅੱਛਾ ਭੁੱਲਰ ਸਾਹਿਬ, ਇੱਧਰ ਵੀ ਕੈਮਰਾ ਮਾਰ ਦਿਓ। ਬਾਈ ਦਾ ਜਿਹੜਾ ਐਕਸਪੀਰੀਅੰਸ ਸਰਟੀਫਿਕੇਟ ਆ, ਬਾਈ ਨੇ ਅੱਠ ਸਾਲ ਦਾ ਤਜਰਬਾ ਗਾ। ਅੱਠ ਸਾਲ ਦੇ ਤਜਰਬੇ ਤੋਂ ਬਾਅਦ ਹੀ ਬਾਈ ਇਸ ਚੀਜ਼ ਤੇ ਪਹੁੰਚਿਆ, ਇਸ ਮਕਾਮ ਤੇ ਪਹੁੰਚਿਆ ਨਾ।
ਹਾਂਜੀ,
ਤੇ ਦੋਸਤੋ, ਸਾਫ ਸੁਥਰਾ ਤੁਹਾਨੂੰ ਕੰਮ ਦੇਖਣ ਨੂੰ ਮਿਲਦਾ, ਖਾਣ ਪੀਣ ਨੂੰ ਵਧੀਆ। ਤੇ ਜੇਕਰ ਕਿਸੇ ਭਰਾ ਨੇ ਤੁਹਾਡੇ ਏਰੀਏ ਦੇ ਵਿੱਚ ਇੱਥੇ ਨਾ, ਅੱਛਾ, ਹੋਮ ਡਿਲੀਵਰੀ ਤੁਹਾਡੀ ਫ੍ਰੀ ਆ।
ਹੋਮ ਡਿਲੀਵਰੀ ਫ੍ਰੀ ਹੈ ਜੀ ਆਪਣੀ।
ਜੇ ਕੋਈ ਛੋਟੀ ਮੋਟੀ ਜਿਵੇਂ ਹੈਪੀ ਬਰਥਡੇ, ਕੋਈ ਬਰਥਡੇ ਪਾਰਟੀ ਵੀ ਕਰਨੀ ਆ, ਉਹ ਵੀ ਤੁਸੀਂ ਅਟੈਂਡ ਇੱਥੇ ਕਰਵਾ ਸਕਦੇ ਹੋ।
ਉਹ ਅਟੈਂਡ ਕਰ ਸਕਦੇ ਹਾਂ ਆਪਾਂ, ਬਿਲਕੁਲ ਫ੍ਰੀ ਹੈ ਜੀ, ਐਕਸਟਰਾ ਕੋਈ ਚਾਰਜ ਨਹੀਂ ਹੈਗਾ ਆਪਣਾ।
ਅੱਛਾ,
ਸਾਰਾ ਕੁਝ ਸੇਮ ਰੇਟ ਹੀ ਆ, ਕੋਈ ਟੈਕਸ ਵਗੈਰਾ ਨਹੀਂ, ਸੇਮ ਪ੍ਰਾਈਸ ਹੈ ਜੀ, ਅਲੱਗ ਤੋਂ ਕੋਈ ਵੀ ਲਿਆ ਨਹੀਂ ਜਾਊਗਾ, ਐਕਸਟਰਾ ਕੁਛ ਪੇ ਨਹੀਂ ਕਰਨਾ।
ਠੀਕ ਆ, ਵੈਰੀ ਗੁੱਡ। ਅੱਛਾ, ਐਕਸਟਰਾ ਕੁਛ ਨਹੀਂ ਲੈਤਾ ਜਾਊਗਾ, ਜਿਵੇਂ ਕਿ ਅਗਲਾ ਬੈਠਣ ਦਾ ਕੋਈ ਹੋਰ ਖਰਚਾ ਵਰਚਾ ਲੈ ਲੈਂਦਾ।
ਹਾਂ, ਕੋਈ ਐਕਸਟਰਾ ਪੇ ਨਹੀਂ, ਸਮ ਸੇਮ ਪ੍ਰਾਈਸ ਹੈ ਜੀ।
ਠੀਕ ਹੈ, ਜਿਹੜਾ ਮਤਲਬ ਕਿ ਮਟੀਰੀਅਲ ਦਿਓਗੇ ਉਸੇ ਦੇ ਹੀ ਪੈਸੇ ਲੈਤੇ ਜਾਣਗੇ।
ਹਾਂਜੀ ਹਾਂਜੀ,
ਜੇ ਆਪਾਂ ਦੋਸਤੋ ਸਿੱਧਾ ਪੰਜਾਬੀ ਦੇ ਵਿੱਚ ਕਹਿ ਦਈਏ, ਜੇ ਕੋਈ ਬਰਥਡੇ ਪਾਰਟੀ, ਕੋਈ ਜਨਮ ਦਿਨ ਮਨਾਉਣਾ ਚਾਹੁੰਦਾ, ਇੱਥੇ ਆ ਕੇ ਸਿਰਫ ਖਾਣ ਪੀਣ ਦੇ ਹੀ ਪੈਸੇ ਲੈਤੇ ਜਾਣਗੇ। ਜਿਹੜਾ ਵੀ ਸਮਾਨ ਹੋਊਗਾ ਉਦੋਂ ਵੀ ਐਕਸਟਰਾ ਪੈਸਾ ਨਹੀਂ ਲਿਆ ਜਾਊਗਾ, ਜਿੱਦਾਂ ਕਿ ਬੈਠਣ ਦਾ ਕਹਿ ਦਿੰਦੇ ਆਪਾਂ, ਕੋਈ ਗਲਾਸ ਦਾ, ਉਹ ਇਦਾਂ ਦਾ ਕੁਝ ਨਹੀਂ।
ਨਹੀਂ ਲੈਣਾ, ਨਹੀਂ ਨਹੀਂ, ਉਹ ਨਾ ਕੋਈ ਚਾਰਜ ਨਹੀਂ, ਨੋ ਚਾਰਜ।
ਸ਼ੁੱਧ ਵਧੀਆ ਖਾਣ ਪੀਣ ਦਾ ਪ੍ਰੋਗਰਾਮ ਆ। ਕਿਤੋਂ ਵੀ ਬਾਈ ਨੂੰ ਤੁਸੀਂ ਮਿਲ ਸਕਦੇ ਹੋ। ਕੋਈ ਜੇਕਰ ਘਰੇ ਬੈਠਿਆਂ ਨੇ ਕੁਝ ਮੰਗਵਾਉਣਾ ਤਾਂ ਤੁਸੀਂ ਹੋਮ ਡਿਲੀਵਰੀ ਵੀ ਬਾਈ ਦੇ ਸਕਦਾ ਗਾ। ਤੁਹਾਡਾ ਕੰਟੈਕਟ ਨੰਬਰ ਵੀ ਬੋਲ ਦਿਓ ਨਾ।
ਉਨਾਨਵੇਂ ਛੇ ਸਤਾਸੀ ਜ਼ੀਰੋ ਪਝੱਤਰ ਚੁਹੱਤਰ ਜੀ।
ਹਾਂਜੀ ਦੋਸਤੋ, ਜੇਕਰ ਤੁਹਾਨੂੰ ਕਿਸੇ ਵੀ ਸਮਾਨ ਦੀ, ਖਾਣ ਪੀਣ ਦੀ ਕੋਈ ਜ਼ਰੂਰਤ ਹੈ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਵੀ ਅਸੀਂ ਨੰਬਰ ਲਾਵਾਂਗੇ। ਤੇ ਬਾਈ ਇਹਦੇ ਵਿੱਚ ਸਪੈਸ਼ਲ ਕੀ ਬਣਾ ਰਹੇ ਹੋ ਤੁਸੀਂ?
ਸਪੈਸ਼ਲ ਆਪਣਾ ਬਰਗਰ ਹੈ ਜੀ, ਸੈਂਡਵਿਚ ਹੈ ਜੀ, ਫਰਾਈਸ ਆ, ਬੋਲਸ ਵਗੈਰਾ ਨੇ ਜੀ, ਕੌਫੀ ਵੀ ਹੈ ਜੀ, ਮੌਕਟੇਲ ਸ਼ੇਕ ਸਪੈਸ਼ਲ ਨੇ।
ਹਾਂਜੀ, ਅੱਛਾ ਅੱਛਾ, ਕਾਫੀ ਵੀ ਹੈ, ਓਕੇ।
ਘਰ ਦੀ ਤਿਆਰ ਚੀਜ਼ ਸਭ ਕੁਝ ਤਿਆਰ ਹੁੰਦਾ ਜੀ, ਕੋਈ ਬਾਹਰੋਂ ਨਹੀਂ, ਦੁੱਧ ਵਗੈਰਾ ਕੁਛ ਬਾਹਰੋਂ ਨਹੀਂ ਯੂਜ਼ ਹੁੰਦਾ ਜੀ, ਘਰ ਦੇ ਦੁੱਧ ਦੀ ਚੀਜ਼ ਸੇਕ ਤਿਆਰ ਕਰਦੇ ਹਾਂ।
ਅੱਛਾ ਵੀ, ਅੱਛਾ ਅੱਛਾ। ਦੇਖੋ ਦੋਸਤੋ, ਕਿੰਨੀ ਵਧੀਆ ਗੱਲ ਕਹੀ ਹੈ ਵੀਰ ਨੇ। ਕਹਿੰਦਾ ਵੀ ਆਪਾਂ ਜਿਹੜਾ ਜੂਸ ਵਗੈਰਾ ਤਿਆਰ ਕਰਦੇ ਹਾਂ, ਆਪਦੇ ਘਰ ਦਾ ਦੁੱਧ ਲੈ ਕੇ ਹੀ ਤਿਆਰ ਕਰਦੇ ਹਾਂ, ਵਿਦਆਊਟ ਕੈਮੀਕਲ, ਕੋਈ ਕੈਮੀਕਲ ਨਹੀਂ ਹੋਊ ਉਹਦੇ ਵਿੱਚ, ਜੋ ਕਿ ਵਧੀਆ ਗੱਲ ਆ ਹਨਾ।
ਤੇ ਹੋਰ ਕੋਈ ਕੁਝ ਮਤਲਬ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੁਝ ਨਵਾਂ ਵੀ ਲੈ ਕੇ ਆ ਰਹੇ ਹੋ?
ਹਾਂਜੀ, ਕੁਝ ਕਰਾਂਗੇ ਜੀ ਨਵਾਂ, ਜਿਉਂ ਜਿਉਂ ਜਿੱਦਾਂ ਸਾਥ ਹੋ ਗਏ ਲੋਕਾਂ ਦਾ, ਉੱਦਾਂ ਕੁਛ ਅੱਗੇ ਵੀ ਹੋਰ ਪਲੈਨਿੰਗ ਕਰਨ ਦੀ ਸੋਚ ਆ ਵੀ ਜਿੱਦਾਂ ਜਿੱਦਾਂ ਸਾਥ ਦੇਣਗੇ ਉੱਦਾਂ ਉੱਦਾਂ ਆਪਾਂ ਕਰੀ ਜਾਵਾਂਗੇ, ਕੰਮ ਵਧਾਈ ਜਾਵਾਂਗੇ।
ਹਾਂ ਹਾਂ ਬਿਲਕੁਲ। ਬਾਕੀ ਇਸ ਕੰਮ ਦੇ ਵਿੱਚ ਜਿਵੇਂ ਅੱਜ ਕੱਲ੍ਹ ਨਾ ਆਪਣੇ ਘਰ ਦੇ ਕਹਿ ਦਿੰਦੇ ਵੀ ਯਾਰ ਤੂੰ ਹੁਣ ਇਹ ਚੀਜ਼ ਕੰਮ ਕਰੇਗਾ, ਜਿੱਦਾਂ ਕਿ ਪੰਜਾਬੀ 'ਚ ਕਹਿ ਸਕਦੇ ਹਾਂ ਵੀ ਯਾਰ ਤੂੰ ਹੁਣ ਰੇਹੜੀ ਤਾਂ ਆਪਾਂ ਨਹੀਂ ਕਹਿ ਸਕਦੇ, ਹੋਟਲ ਇੱਕ ਬਹੁਤ ਵਧੀਆ ਵੀ ਇਹ ਕੰਮ ਕਰੇਗਾ ਯਾਰ, ਜਿੱਦਾਂ ਆਪਣੇ ਪਿੰਡਾਂ 'ਚ ਕਹਾਵਤ ਜੀ ਹੁੰਦੀ ਹੈ ਨਾ, ਇਦਾਂ ਦੀ ਕੋਈ ਦਿੱਕਤ?
ਹਾਂਜੀ ਹਾਂਜੀ, ਬ- ਬਹੁਤ ਲੋਕ ਕਹਿੰਦੇ ਨੇ ਵੀ ਇਹ ਕੋਈ ਕੰਮਾਂ 'ਚ ਕੰਮ ਆ, ਪਰ ਜਦੋਂ ਕਰੀਏ ਉਦੋਂ ਬਾਅਦ ਹੀ ਪਤਾ ਲੱਗਦਾ ਗਾ।
ਹਾਂ ਬਿਲਕੁਲ ਬਿਲਕੁਲ।
ਲੱਤਾਂ ਖਿੱਚਣ ਵਾਲੇ ਤਾਂ ਬਹੁਤ ਹੁੰਦੇ ਨੇ, ਬਾਕੀ ਜਦੋਂ ਸਟੈਪ ਕਰਾਂਗੇ ਉਦੋਂ ਬਾਅਦ ਹੀ ਪਤਾ ਲੱਗਦਾ ਜੀ।
ਹਾਂ, ਦੇਖੀ ਹੁਣ ਲੱਤਾਂ ਕਿੰਨੀਆਂ ਮਰਜ਼ੀ ਖਿੱਚੀਆਂ ਪਰ ਪਿੱਛੇ ਨਾ ਮੁੜੀ।
ਹਾਂ ਹਾਂ, ਇਹ ਤਾਂ ਹੈਗਾ ਹੀ। ਹੁਣ ਜਦੋਂ ਕਰੀ ਲਈ ਅੱਠ ਨੌ ਸਾਲ ਹੋ ਗਏ ਇਸ ਕੰਮ 'ਚ, ਸਾਰਾ ਕੁਝ ਐਕਸਪੀਰੀਅੰਸ ਹੋਈ ਗਿਆ ਬਸ ਉੱਦਾਂ ਉੱਦਾਂ ਦੇ ਮਿਲ।
ਹਾਂ ਬਿਲਕੁਲ। ਹਾਂ ਦੇਖੋ ਅੱਠ ਸਾਲ ਤੁਸੀਂ ਇਸ ਕੰਮ ਨੂੰ ਅੱਠ ਸਾਲ ਦਿੱਤੇ ਆ ਹਨਾ, ਤੇ ਅੱਜ ਦਾ ਰਿਜ਼ਲਟ ਤੁਹਾਡੇ ਸਾਹਮਣੇ ਆ।
ਹਾਂਜੀ ਹਾਂ। ਹਾਂ, ਇਹ ਤਾਂ ਹੀ ਹੈ।
ਹਾਂ, ਕਿਉਂ ਬਾਹਰ ਜਾ ਕੇ ਵੀ ਲੋਕ ਕੀ ਕਰਦੇ ਆ, ਜਿਹੜੀ ਤੇਰੀ ਏਜ ਦੇ ਬੱਚੇ ਬਾਹਰ ਜਾਂਦੇ ਆ, ਉਹ ਬਾਹਰ ਜਾ ਕੇ ਕੀ ਕਰਦੇ ਆ ਹਨਾ।
ਹਾਂਜੀ
ਚਲੋ ਠੀਕ ਆ ਵੀ ਆਪਣੇ ਅੱਖਾਂ ਸਾਹਮਣੇ ਨਹੀਂ ਆ, ਪਰ ਯਾਰ ਆਪਦੇ ਪੰਜਾਬ 'ਚ ਆਪਦੇ ਪਿੰਡ 'ਚ ਰਹਿ ਕੇ ਜੇ ਤੁਸੀਂ ਇਹ ਕੰਮ ਕਰਦੇ ਹੋ ਤਾਂ ਸਭ ਤੋਂ ਵਧੀਆ ਹਨਾ।
ਹਾਂ, ਸੇਮ ਹੀ ਬ- ਬਾਹਰ ਜਾ ਕੇ ਐਵੇਂ ਕਿਸੇ ਦੇ ਥੱਲੇ ਲੱਗ ਕੇ ਕਰਨਾ ਪੈਂਦਾ, ਉੱਦਾਂ ਹੀ ਵੀ ਕੋਈ ਨਾਲੇ ਕੋਈ ਇੰਨਾ ਬੈਨੀਫਿਟ ਨਹੀਂ ਹੈਗਾ ਜੀ।
ਹਾਂ ਬਿਲਕੁਲ, ਕੰਮ ਚਾਹੇ ਛੋਟਾ ਹੋਵੇ ਪਰ ਮਾਲਕ ਤਾਂ ਖੁਦ ਆ ਤੁਸੀਂ ਨਾ ਹਨਾ, ਇਸ ਚੀਜ਼ ਦਾ ਬੜਾ ਵੱਟਾ ਗਾ।
ਹਾਂਜੀ ਹਾਂ,
ਤੇ ਬਾਈ ਮੱਖਣ ਸਿੰਘ ਦੇ ਨਾਲ ਇਹਦੀ ਪੂਰੀ ਫੈਮਿਲੀ ਸਹਿਯੋਗ ਕਰ ਰਹੀ ਹੈ ਇਸ ਕੰਮ ਦੇ ਵਿੱਚ ਹਨਾ, ਜੋ ਸਭ ਤੋਂ ਵਧੀਆ ਗੱਲ ਆ। ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਆਂਵਲਾ ਸਿੰਘ ਪਿੰਡ ਵਾਲੇ ਜਿੰਨੇ ਵੀ ਭਰਾ ਤੇ ਆਸੇ-ਪਾਸੇ ਦੇ ਜਿੰਨੇ ਪਿੰਡ ਆ ਯਾਰ ਸਪੋਰਟ ਕਰੋ ਵੀਰ ਦੀ ਹਨਾ, ਤਾਂ ਕਿ ਇੱਥੇ ਰਹਿ ਕੇ ਹੀ ਭਰਾ ਕਾਮਯਾਬ ਹੋ ਸਕੇ। ਤੇ ਬਾਹਰਾਂ ਦਾ ਜਿਹੜਾ ਲੋਕਾਂ ਦੇ ਦਿਮਾਗ 'ਚ ਕੀੜਾ ਗਾ ਬਾਹਰ ਜਾਣ ਦਾ, ਉਹ ਇੱਥੇ ਹੀ ਰਹਿ ਕੇ ਕੋਈ ਨਾ ਕੋਈ ਕਰਨ ਤੇ ਇਹਨੂੰ ਦੇਖ ਕੇ ਹੋਰ ਭਰਾ ਅੱਗੇ ਆਉਣ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਨਵੇਂ ਮੁੰਡੇ ਆ ਜਿਹੜੇ ਨਵੀਂ ਜਨਰੇਸ਼ਨ ਆ ਪੰਜਾਬ 'ਚ ਰਹਿ ਕੇ ਹੀ ਆਪਣਾ ਕੋਈ ਨਾ ਕੋਈ ਕੰਮ ਕਰ ਸਕੇ ਤੇ ਆਪਣੇ ਪੈਰਾਂ 'ਤੇ ਖੜੇ ਹੋ ਸਕਣ। ਤੇ ਆਪਾਂ ਹੁਣ ਦਿਖਾਉਂਦੇ ਆ ਤੁਹਾਨੂੰ ਬਾਈ ਮੱਖਣ ਸਿੰਘ ਦਾ ਜਿਹੜਾ ਮੀਨੂ ਆ ਉਹ।
ਸਾਰੇ ਜੈਨੂਅਨ ਰੇਟ ਨੇ ਜੀ, ਕੋਈ ਐਕਸਟਰਾ ਅਮਾਉਂਟ ਨਹੀਂ ਹੈ ਜੀ।
ਅੱਛਾ ਜੀ, ਆਹ ਮੀਨੂ ਭੁੱਲਰ ਸਾਹਿਬ ਮਾਰ ਦਿਓ ਤੇ ਕੈਮਰਾ। ਹਾਂ, ਦੂਜੀ ਸਾਈਡ ਵੀ ਦਿਖਾ ਦਿੰਦੇ ਆਪਾਂ। ਇਹ ਬਾਈ ਦੇ ਰੇਟ ਰੂਟ ਹੈ ਤੇ ਸਾਰਾ ਕੁਝ ਦਿੱਤਾ ਗਿਆ ਤੇ ਫੋਟੋ ਵੀ ਲਾ ਦਾਂਗੇ ਆਪਾਂ ਨਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ANAKH ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਹਾਂਜੀ,
ਤੇ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਡੇ ਬੇਟੇ ਨੇ ਮਤਲਬ ਕਿ ਇਹ ਜਿਹੜਾ ਰੈਸਟੋਰੈਂਟ ਪੰਜਾਬ ਫੂਡ ਹੱਬ ਕਰਿਆ ਨਾ, ਉਹਦੇ ਲਈ ਤੁਹਾਨੂੰ ANAKH ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ।
ਸਭ ਨੂੰ ਮੁਤਾਬਿਕ ਪਰਮਾਤਮਾ। ਹਾਂਜੀ,
ਤੇ ਕਿੰਨੀ ਖੁਸ਼ੀ ਹੋ ਰਹੀ ਹੈ ਤੁਹਾਨੂੰ ਅੱਜ ਇਹ ਕੰਮ ਕਰਕੇ ਜੀ ਤੁਹਾਡੇ ਬੇਟੇ ਨੇ ਕਰਿਆ ਜੀ?
ਇਹ ਖੁਸ਼ੀ ਬਹੁਤ ਆਈ। ਪਹਿਲਾਂ ਤਾਂ ਯਾਨੀ ਬਾਹਰਲੇ ਮੁੰਡੇ ਨੇ ਕਿਹਾ ਸਾਨੂੰ, ਇੱਕ ਛੋਟਾ ਬੇਟਾ ਬਾਹਰ ਗਿਆ ਹੋਇਆ, ਉਹ ਨਿਊਜ਼ੀਲੈਂਡ।
ਅੱਛਾ, ਕਿਹੜੀ ਕੰਟਰੀ ਆ ਜੀ? ਨਿਊਜ਼ੀਲੈਂਡ। ਅੱਛਾ, ਨਿਊਜ਼ੀਲੈਂਡ ਵਾਲੇ ਮੁੰਡੇ ਨੇ ਤੁਹਾਨੂੰ ਇਹ ਰਾਏ ਦਿੱਤੀ ਵੀ ਇਹ ਕੰਮ ਕਰੋ।
ਹਾਂ, ਇਹ ਉਹ ਕਹਿੰਦਾ ਵੀ ਇਹਦਾ ਬਾਹਰਲਾ ਬਣਾਓ ਜਿਹਦਾ ਬਣਿਆ ਨਾ।
ਅੱਛਾ,
ਉਹ ਕਹਿੰਦਾ ਵੀ ਇੱਥੇ ਕੀ ਆ, ਵੀ ਇੱਥੇ ਵੀ ਧੱ ਧੱਕੇ ਹੀ ਖਾਣੇ ਆ, ਵੀ ਤੂੰ ਇੱਥੇ ਆਪਦਾ ਤੋਰ, ਆਪਦਾ ਖੇਤ ਹੈ, ਆਪਾਂ ਕਿਹੜਾ ਮੁੱਲ ਮੁੱਲ ਲੈਣਾ ਜੀ।
ਹਾਂਜੀ। ਅੱਛਾ ਅੱਛਾ, ਆਪਦੀ ਥੋੜੀ ਜਗ੍ਹਾ ਤੇ ਪਿੱਛੇ ਗੰਨੇ ਵੀ ਤੁਸੀਂ ਆਪਦੀ ਲਾ ਰੱਖੇ ਆ ਨਾ?
ਹਾਂ ਹਾਂ, ਫਿਰ ਐਤਕੀ ਸਾਨੂੰ ਜੀ ਗੰਨੇ ਦਾ ਥੋੜ੍ਹੀ ਜਿਹੀ ਤੰਗੀ ਆਈ, ਇੱਕ ਤਾਂ ਮਹਿੰਗਾ ਮਿਲਿਆ, ਇੱਕ ਵਧੀਆ ਨਹੀਂ ਮਿਲਦਾ।
ਅੱਛਾ, ਹਾਂਜੀ। ਅੱਛਾ
ਹੁਣ ਅਸੀਂ ਆਪਦਾ ਬੀਜ ਕੇ ਆਪਦੇ ਹਿਸਾਬ ਨਾਲ ਹੀ ਦਵਾਈਆਂ ਦਵੂਈਆਂ ਨਹੀਂ ਪਾਈਆਂ, ਊਂ ਹੀ ਕਰਿਆ।
ਅੱਛਾ, ਬਿਨਾਂ ਰੇਹ ਸਪਰੇ ਤੋਂ। ਬਿਨਾਂ ਰੇਹ ਸਪਰੇ ਤੋਂ।
ਹਾਂ, ਦੇਸੀ ਖਾਦ ਪਾ ਵੀ ਐਂ ਕਰਿਆ ਵੀ ਗੰਨਾ ਆਪਾਂ ਨੂੰ ਮਹਿੰਗਾ ਪੈਂਦਾ ਸੀ।
ਹਾਂਜੀ। ਅੱਛਾ, ਬਾਕੀ ਹਾਂਜੀ,
ਤੇ ਉਹਨੇ ਸਹਿਯੋਗ ਦਿੱਤਾ। ਮੈਂ ਤਾਂ ਪਹਿਲਾਂ ਉਹ ਡਰਦਾ ਸੀ ਵੀ ਇੰਨੇ ਪੈਸੇ ਲਾ ਕੇ ਕੀ ਫਾਇਦਾ।
ਹਾਂਜੀ ਹਾਂਜੀ।
ਉਹ ਕਹਿੰਦਾ ਵੀ ਉੱਥੇ ਮੈਂ ਮੋਟਰ ਤੇ ਕੋਠਾ ਪਾਉਂਦਾ ਸੀ। ਉਹ ਕਹਿੰਦਾ ਉਹਨੇ ਪੈਸੇ ਉੱਥੇ ਲਾ ਦੇ ਵੀ ਇੱਥੇ ਲਾ।
ਅੱਛਾ।
ਫਿਰ ਉਹ ਹਾਂ, ਫਿਰ ਉਹ ਜੂਸ ਵਾਲਾ ਅਸੀਂ ਚਲਾ ਲਿਆ ਜੀ।
ਹਾਂਜੀ, ਨਾਲੇ ਕੰਮ ਚੱਲ ਗਿਆ ਜੀ। ਅੱਛਾ।
ਜਦੋਂ ਅਸੀਂ ਜੂਸ ਵਾਲਾ ਚਲਾ ਲਿਆ, ਫਿਰ ਇਹ ਕਹਿੰਦਾ ਵੀ ਸਿਆਲ 'ਚ ਖੜੂ ਕੰਮ।
ਹਾਂਜੀ।
ਫਿਰ ਇਹ ਆ ਆ ਹੁਣ ਮਹੀਨਾ ਹੋ ਗਿਆ ਸਾਨੂੰ, ਡੇਢ ਮਹੀਨਾ ਲੱਗਿਆ।
ਅੱਛਾ।
ਇਹ ਅੱਜ ਅੱਜ ਸ਼ੁਰੂ ਕਰਿਆ।
ਗਰਮੀ 'ਚ ਜੂਸ ਤੇ ਠੰਡ ਦੇ ਵਿੱਚ ਬਰਗਰ ਵਗੈਰਾ, ਸਮੋਸਾ ਵਗੈਰਾ, ਜੋ ਵੀ ਜਿੰਨਾ ਵੀ ਤੁਹਾਡਾ
ਹਾਂ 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 ਫਿਰ ਜਦੋਂ ਆਪਾਂ ਦੁਕਾਨ ਖੋਲ੍ਹ ਲਈ, ਹੁਣ ਖੋਲ੍ਹਣੀ ਤਾਂ ਪਊ।
ਹਾਂਜੀ।
ਜੇ ਹੁਣ ਹੁਣ ਇਹ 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 ਵਿਕੀ ਜਾਊ ਜਿਹੜਾ ਜੂਸ ਵੀ।
ਹਾਂਜੀ, ਤੁਹਾਡੀ ਗੱਲ ਵਿੱਚ ਗੱਲ ਆਈ, ਜਿਵੇਂ ਤੁਸੀਂ ਕਿਹਾ ਵੀ ਵੀ ਬਾਹਰ ਜਾਣ ਵਾਸਤੇ ਵੀ ਘੱਟੋ ਘੱਟ ਪੱਚੀ ਤੀਹ ਲੱਖ ਰੁਪਏ ਅੱਜ ਦੇ ਟਾਈਮ 'ਚ ਲਾਉਣਾ ਪੈਂਦਾ ਨਾ, ਵੀ ਇੱਥੇ ਤੁਸੀਂ ਕਹਿੰਦੇ ਪੈਸੇ ਇੱਥੇ ਕਿਉਂ ਲਾਉਣੇ ਆ ਨਾ, ਪਰ ਤੁਸੀਂ ਇੱਥੇ ਹੁਣ ਜਿਹੜੇ ਪੈਸੇ ਲਾਏ ਪੱਚੀ ਤੀਹ ਲੱਖ ਵੀ ਬਾਹਰ ਲਾਉਣ ਵਾਸਤੇ ਵੀ ਲਾਉਂਦੇ, ਤੇ ਬਾਹਰ ਮੈਨੂੰ ਐਂ ਲੱਗਦਾ ਵੀ ਇੱਕ ਬੰਦੇ ਦੀ ਉਮਰ ਸਾਰੀ ਲੰਘ ਜਾਂਦੀ ਹੈ ਘਰ ਬਣਾਉਂਦੇ ਦੀ ਜੀ, ਹਨਾ?
ਹਾਂ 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 ਹਾਂ, ਨਗਦ 'ਚ ਪਹਿਲਾਂ ਲਾਇਆ ਉਹਦੇ ਤੀਹ ਚਾਲੀ ਲੱਖ।
ਹਾਂ, ਤੁਸੀਂ ਤਾਂ ਲਾਇਆ ਪਹਿਲਾਂ ਮੁੰਡੇ ਦੇ ਤੀਹ ਲੱਖ ਰੁਪਈਆ ਜੀ, ਤੇ ਹਜੇ ਉਹ ਹੁਣ ਉਦੋਂ ਬਾਅਦ ਤੁਹਾਨੂੰ ਕਮਾਈ ਭੇਜੂ ਵਿਚਾਰਾ ਆਪਦਾ ਹੌਲੀ ਹੌਲੀ ਸੈੱਟ ਕਰਕੇ ਜੀ।
ਹਾਂ ਹਾਂ, ਫਿਰ ਫਿਰ ਉਹਦੇ ਘਰ ਵਾਲੀ ਤੇ ਲਾਇਆ ਦਸ ਪੰਦਰਾਂ ਲੱਖ, ਫਿਰ ਉਹ ਹੋ ਗਈ।
ਅੱਛਾ, ਤੇ ਇੱਥੇ ਹਾਂ, ਤੇ ਇੱਥੇ ਤੁਸੀਂ ਵਧੀਆ ਜਿਹੜਾ ਮਤਲਬ ਕਿ ਤੁਹਾਡੀ ਸੋਚ ਆ ਵੀ ਬਾਹਰ ਨਾਲੋਂ ਵੀ ਬਾਹਰ ਵੀ ਪੈਸੇ ਲਾਏ ਤੇ ਹੁਣ ਪੰਜਾਬ 'ਚ ਵੀ ਲਾ ਕੇ ਦੇਖੀਏ ਹੈਂ।
ਹਾਂ ਹਾਂ, ਬਾਕੀ ਹੁਣ ਹੁਣ ਜਦੋਂ ਇੱਥੇ ਬੰਦਾ ਉਹ ਸਾਨੂੰ ਸੁੱਖ ਆ, ਮਾਂ ਪਿਓ ਨੂੰ ਸੁੱਖ ਆ।
ਹਾਂਜੀ।
ਜੇ ਉਹ ਕਹਿੰਦਾ ਵੀ ਦੋ ਹੀ ਇੱਥੇ ਵਾਗੇ ਮਗਰ, ਇੱਕ ਆਪਣੀ ਗੁੱਡੀ ਹੈ ਜੀ, ਉਹ ਵਿਆਹੀ, ਉਹ ਤਿੰਨ ਬੱਚੇ।
ਹਾਂਜੀ, ਬਿਲਕੁਲ। ਅੱਛਾ, ਦੇਖੋ ਦੋਸਤੋ, ਬਾਪੂ ਜੀ ਦੀ ਸੋਚ ਬਹੁਤ ਵਧੀਆ ਹੈਗੀ। ਇੱਕ ਮੁੰਡੇ ਤੇ ਇਹਨਾਂ ਨੇ ਤੀਹ ਲੱਖ ਰੁਪਈਆ ਬਾਹਰ ਵਾਸਤੇ ਲਾਇਆ, ਨਿਊਜ਼ੀਲੈਂਡ ਵਾਸਤੇ, ਪਰ ਕਹਿੰਦੇ ਵੀ ਅਸੀਂ ਬਜ਼ੁਰਗ ਹਾਂ, ਸਾਨੂੰ ਕੌਣ ਦੇਖੂਗਾ ਉਦੋਂ ਬਾਅਦ। ਇੱਕ ਮੁੰਡੇ ਦੇ ਇਹਨਾਂ ਨੇ ਪੰਜਾਬ ਦੇ ਵਿੱਚ ਆਪਦੇ ਪਿੰਡ ਆਂਵਲਾ ਸਿੰਘ ਵਾਲੇ ਹਮੀਦੀ ਰੋਡ ਤੇ ਇਹਨਾਂ ਨੇ ਵਧੀਆ ਮਤਲਬ ਕਿ ਤਾਮਜਾਮ ਬਣਾਤਾ ਵੀ ਸਰਦੀਆਂ ਵਾਸਤੇ, ਗਰਮੀਆਂ ਵਾਸਤੇ ਜੂਸ ਤੇ ਸਰਦੀਆਂ ਵਾਸਤੇ ਜਿਹੜਾ ਜਿਹੜਾ ਤੁਹਾਡਾ ਮਟੀਰੀਅਲ ਇੱਥੇ ਚੱਲੂਗਾ।
ਹਾਂ ਹਾਂ, ਇਹ ਚੱਲੀ ਜਾਊ।
ਹਾੜ ਹਾੜ ਸਿਆਲ ਹੁਣ ਤੁਹਾਡਾ ਕੰਮ ਨਹੀਂ ਰੁਕਣਾ ਇੱਥੇ।
ਹਾਂ, ਕੰਮ ਨਹੀਂ ਰੁਕੂ।
ਹਾਂ, ਬਹੁਤ ਵਧੀਆ ਸੋਚ ਹੈ ਜੀ ਤੁਹਾਡੀ ਨਾ। ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਟਾਈਮ ਦੇਣ ਲਈ।
ਚੰਗਾ ਜੀ, ਵਾਹਿਗੁਰੂ ਜੀ ਖਾਲਸਾ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।